ਫਗਵਾੜਾ ਦੇ ਬੇਦੀਆ ਮੁਹੱਲੇ ਵਿੱਚ ਚੱਲ ਰਹੇ ਪਲਾਟ ਦੇ ਝਗੜੇ ਨੂੰ ਲੈ ਕੇ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਕਬਜ਼ਾਧਾਰੀ ਨੂੰ ਪਲਾਟ ਦਾ ਕਬਜ਼ਾ ਦਿਵਾਉਣ ਦੇ ਆਰਡਰ ਦਿੱਤੇ ਗਏ ਸਨ, ਜਿਸ ਤੋਂ ਬਾਅਦ ਕੋਰਟ ਵੱਲੋਂ ਆਏ ਰਮਨ ਸ਼ਰਮਾ ਵੱਲੋਂ ਇਸ ਮਾਮਲੇ ਸੰਬੰਧੀ ਅਨਾਉਂਸਮੈਂਟ ਵੀ ਕੀਤੀ ਗਈ। ਇਸ ਦੌਰਾਨ ਦੋਵਾਂ ਧਿਰਾਂ ਵਿਚਕਾਰ ਕਿਸੇ ਪ੍ਰਕਾਰ ਦਾ ਕੋਈ ਝਗੜਾ ਨਾ ਹੋਵੇ, ਇਸ ਲਈ ਫਗਵਾੜਾ ਪੁਲਿਸ ਨੂੰ ਮੌਕੇ ਤੇ ਕੋਰਟ ਵੱਲੋਂ ਰਹਿਣ ਦੇ ਆਦੇਸ਼ ਦਿੱਤੇ ਗਏ ਸਨ, ਜਿਸ ਤੋਂ ਬਾਅਦ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਭਾਰੀ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚੇ, ਜਦਕਿ ਮਾਮਲੇ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਹੀ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਗਏ ਸਨ, ਤਾਂ ਜੋ ਕਿਸੇ ਵੀ ਪ੍ਰਕਾਰ ਦਾ ਕੋਈ ਝਗੜਾ ਨਾ ਹੋਵੇ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਹੀ ਪ੍ਰਸ਼ਾਸਨ ਵੱਲੋਂ ਕਬਜ਼ਾਧਾਰੀ ਨੂੰ ਬੜੀ ਹੀ ਸ਼ਾਂਤੀਪੂਰਵਕ ਕਬਜ਼ਾ ਦਿਵਾਇਆ ਗਿਆ ਹੈ।
ਜੀ, ਇੱਕ ਸਾਨੂੰ ਜੀ ਕੋਰਟ ਆਰਡਰਸ ਮਿਲੇ ਸੀਗੇ from the worthy court of Madam Sulekha Dadwal, ਜਿਹਦੇ ਵਿੱਚ ਵਾਰੰਟਸ ਆਫ ਪੋਜੈਸ਼ਨ the execution ਵਿੱਚ ਸਾਨੂੰ ਪੁਲਿਸ ਅਸਿਸਟੈਂਸ ਦੇਣ ਦੀ ਡਿਊਟੀ ਲੱਗੀ ਸੀ। ਇਹਦੇ ਵਿੱਚ ਕੋਰਟ ਵੱਲੋਂ ਜਿਹੜੇ ਬੇਲਿਫ ਸੀਗੇ ਮਿਸਟਰ ਰਮਨ ਸ਼ਰਮਾ, ਇਹ ਸਾਡੇ ਕੋਲ ਆਏ। ਇਹਨਾਂ ਨੂੰ ਅਸੀਂ ਇੱਥੇ ਪੁਲਿਸ ਜਿਹੜੀ ਅਸਿਸਟੈਂਸ ਹੈ ਮੁਹੱਈਆ ਕੀਤੀ ਹੈ। ਐਜ਼ ਪਰ ਕੋਰਟ ਆਰਡਰ ਜਿਹੜਾ ਇੱਥੇ ਮੌਕੇ ਤੇ ਅ, ਜਿਹੜਾ ਪੋਜੈਸ਼ਨ ਹੈ ਉਹਦੀ ਐਗਜ਼ੀਕਿਊਸ਼ਨ ਕਰਾਈ ਗਈ ਹੈ। ਇਹ ਇਹ ਬਹੁਤ ਹੀ ਪੀਸਫੁਲੀ ਔਰ ਬੜੇ ਅੱਛੇ ਤਰੀਕੇ ਦੇ ਨਾਲ ਇਹ ਜਿਹੜਾ ਐਗਜ਼ੀਕਿਊਟ ਕੀਤਾ ਗਿਆ ਹੈ ਵਿਦ ਸਪੋਰਟ ਆਫ ਸਾਡੀ ਸਾਰੀ ਟੀਮ ਕਪੂਰਥਲਾ ਡਿਸਟ੍ਰਿਕਟ ਤੋਂ, ਜਿੰਨੇ ਵੀ ਸਾਡੇ ਅ, ਨਾਕਾਬੰਦੀ ਵਿੱਚ ਡੀਐਸਪੀ ਸਾਹਿਬਾਨ, ਡੀਐਸਪੀ ਫਗਵਾੜਾ, ਅ, ਸਾਡੇ ਕਈ ਐਸਐਚਓਜ਼, ਐਸਐਚਓ ਸਿਟੀ, ਐਸਐਚਓ ਸਦਰ ਕਪੂਰਥਲਾ, ਇਨਕਲੂਡਿੰਗ ਸਾਡੀ ਜਿਹੜੀ ਲਾਅ ਐਂਡ ਆਰਡਰ ਕੰਪੋਨੈਂਟ। ਤਾਂ ਇਹ ਬਹੁਤ ਹੀ ਸਮੂਥ ਪ੍ਰੋਸੈਸ ਰਿਹਾ ਜਿਹੜਾ ਕਿ ਹੁਣ ਕੰਪਲੀਟ ਹੋ ਗਿਆ ਹੈ ਔਰ ਕੋਰਟ ਦੇ ਜਿਹੜੇ ਹੁਕਮਾਂ ਦੀ ਹੈ ਤਾਮੀਲ ਕੀਤੀ ਗਈ ਹੈ।
ਫਗਵਾੜਾ ਦੇ ਬੇਦੀਆ ਮੁਹੱਲੇ ਵਿੱਚ ਚੱਲ ਰਹੇ ਪਲਾਟ ਦੇ ਝਗੜੇ ਨੂੰ ਲੈ ਕੇ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਕਬਜ਼ਾਧਾਰੀ ਨੂੰ ਪਲਾਟ ਦਾ ਕਬਜ਼ਾ ਦਿਵਾਉਣ ਦੇ ਆਰਡਰ ਦਿੱਤੇ ਗਏ ਸਨ, ਜਿਸ ਤੋਂ ਬਾਅਦ ਕੋਰਟ ਵੱਲੋਂ ਆਏ ਰਮਨ ਸ਼ਰਮਾ ਵੱਲੋਂ ਇਸ ਮਾਮਲੇ ਸੰਬੰਧੀ ਅਨਾਉਂਸਮੈਂਟ ਵੀ ਕੀਤੀ ਗਈ। ਇਸ ਦੌਰਾਨ ਦੋਵਾਂ ਧਿਰਾਂ ਵਿਚਕਾਰ ਕਿਸੇ ਪ੍ਰਕਾਰ ਦਾ ਕੋਈ ਝਗੜਾ ਨਾ ਹੋਵੇ, ਇਸ ਲਈ ਫਗਵਾੜਾ ਪੁਲਿਸ ਨੂੰ ਮੌਕੇ ਤੇ ਕੋਰਟ ਵੱਲੋਂ ਰਹਿਣ ਦੇ ਆਦੇਸ਼ ਦਿੱਤੇ ਗਏ ਸਨ, ਜਿਸ ਤੋਂ ਬਾਅਦ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਅਤੇ ਡੀਐਸਪੀ ਫਗਵਾੜਾ ਭਾਰੀ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚੇ, ਜਦਕਿ ਮਾਮਲੇ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਹੀ ਪੁਲਿਸ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਗਏ ਸਨ, ਤਾਂ ਜੋ ਕਿਸੇ ਵੀ ਪ੍ਰਕਾਰ ਦਾ ਕੋਈ ਝਗੜਾ ਨਾ ਹੋਵੇ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਮਾਨਯੋਗ ਕੋਰਟ ਦੇ ਆਦੇਸ਼ਾਂ ਤੇ ਹੀ ਪ੍ਰਸ਼ਾਸਨ ਵੱਲੋਂ ਕਬਜ਼ਾਧਾਰੀ ਨੂੰ ਬੜੀ ਹੀ ਸ਼ਾਂਤੀਪੂਰਵਕ ਕਬਜ਼ਾ ਦਿਵਾਇਆ ਗਿਆ ਹੈ।